ਹਾਂਜੀ ਭਾਜੀ, ਕਿਆ ਲੈ ਅੱਜ ਭੈਣਾਂ ਵਾਸਤੇ?
ਅੱਜ ਭੈਣਾਂ ਵਾਸਤੇ ਲਿਆਏ ਆਪਾਂ palazo suit, frock suit, coat set.
ਅੱਜ ਕਿੰਨਾ ਕੁ ਫਾਇਦਾ ਹੋਊਗਾ ਭੈਣਾਂ ਦਾ?
ਅੱਜ ਭੈਣਾਂ ਦਾ ਕਰ ਦੇਣਾ ਫਾਇਦਾ ਫੁੱਲ, ਫੁੱਲ ਬਟਾ ਫੁੱਲ।
ਅੱਛਾ ਜੀ, ਦਿਖਾਓ ਅੱਜ ਫਿਰ ਕਿਆ ਕਿਆ ਦਿਖਾਉਂਦੇ ਤੁਸੀਂ, ਦੇਖਦੇ।
ਹਾਂ, ਆ ਲਓ ਜੀ, ਕਰੋ ਚੈੱਕ ਪਲਾਜੋ ਸੂਟ, ਨਾਲ ਫਰਾਕ ਹੈ ਜੀ, ਨਾਲ ਹੈਗਾ ਪਲਾਜੋ, ਠੀਕ ਹੈ ਜੀ। ਮਾਲ ਮਿਲੂਗਾ ਫੁੱਲ, ਜਿੰਨਾ ਮਰਜ਼ੀ ਲੈ ਲਿਓ, ਸਟਾਕ ਆ ਗਿਆ ਪੂਰਾ। ਆ ਲਓ ਜੀ, ਕਰੋ ਚੈੱਕ ਡਿਜ਼ਾਈਨਿੰਗ।
ਭਾਜੀ ਸਟਾਕ ਦਾ ਤੁਹਾਡੇ ਤਾਂ ਹਮੇਸ਼ਾ ਹੀ ਬੰਬਾ ਹੁੰਦਾ।
ਹਾਂਜੀ ਹਾਂਜੀ, ਏਕੇ ਵਾਲੇ ਫੁੱਲ ਸਟਾਕ ਰੱਖਦੇ ਆ, ਪਰ ਭੈਣਾਂ ਦਾ ਪਿਆਰ ਹੁੰਦਾ ਬਹੁਤ ਜ਼ਿਆਦਾ, ਜਦੇ ਨਿਬੜ ਜਾਂਦਾ ਬਸ ਜਦੇ। ਆ ਲਓ ਜੀ, ਕਰੋ ਚੈੱਕ।
ਉਹ ਭਾਜੀ ਤੁਹਾਡੇ ਦਾ ਨਿੱਤੇ ਆਈ ਜਾਂਦਾ, ਨਿਬੜਨ ਦਾ ਤੁਸੀਂ ਦੰਦੇ ਨਹੀਂ ਹੋਣੇ।
ਹਾਂਜੀ ਹਾਂਜੀ, ਮਾਲ ਆਈ ਜਾਂਦਾ ਵਿਕੀ ਜਾਂਦਾ, ਆਈ ਜਾਂਦਾ ਵਿਕੀ ਜਾਂਦਾ। ਇਹ ਬਾਜ਼ਾਰ ਦੇ ਵਿੱਚ ਵਿਕ ਰਿਹਾ ਸੱਤ ਸੌ, ਛੇ ਸੌ, ਸੱਤ ਸੌ, ਛੇ ਸੌ, ਪੰਜ ਸੌ।
ਤੁਸੀਂ ਕਿੰਨੇ ਦਾ? ਚਾਰ ਸੌ ਦਾ, ਸਾਢੇ ਚਾਰ ਸੌ ਦਾ?
ਉਹ ਨਹੀਂ ਨਹੀਂ, ਏਕੇ ਵਾਲਿਆਂ ਨੇ ਦੇਣਾ ਢਾਈ ਸੌ ਰੁਪਏ ਦਾ ਫਰਾਕ ਸੂਟ, ਕਰੋ ਚੈੱਕ।
ਭਾਜੀ ਪਜਾਮਾ ਨਾਲ ਦੇਣਾ, ਇਕੱਲੀ ਫਰਾਕ ਦੇਣੀ?
ਨਹੀਂ ਨਹੀਂ, ਨਾਲ ਪਜਾਮਾ ਵੀ ਦਊਂਗਾ ਜੀ, ਕਰ ਲਓ ਚੈੱਕ।
ਉਹ ਭਾਜੀ ਮੈਨੂੰ ਐਂ ਦਿਖਦਾ ਮਿਆਨੀਆਂ ਪਈਆਂ ਹੋਈਆਂ, ਪੰਜਾਹ ਪੰਜਾਹ ਰੁਪਏ ਦਾ ਮਿਆਨੀਆਂ ਪਵਾਉਣ ਦੇ ਲੱਗ ਜਾਂਦੇ।
ਪਜਾਮੇ 'ਚ ਮਿਆਨੀ ਵੀ ਪਈ ਵੀ ਏ। ਪਜਾਮਿਆਂ 'ਚ ਮੈਂ ਉਹ ਨਹੀਂ ਨਹੀਂ, ਮਿਆਨੀਆਂ ਨਾਲ ਪਾਈ ਵੀ ਹੈ, ਫੁੱਲ ਸਾਈਜ਼ ਦੀਆਂ ਫਰਾਕਾਂ ਏ। ਆ ਲਓ, ਦਿਲ ਵਾਲਾ ਡਿਜ਼ਾਈਨ, ਇੰਸਟਾਗ੍ਰਾਮ ਫੇਮਸ ਡਿਜ਼ਾਈਨ ਹੈ, ਕਰ ਲਓ ਚੈੱਕ।
ਫਿਰ ਇਹਦਾ ਕਿੰਨਾ ਰੇਟ ਕੱਢੇ ਤੁਸੀਂ, ਇਹਦਾ ਰੇਟ ਦੱਸੋ।
ਬਾਜ਼ਾਰ ਦੇ ਵਿੱਚ ਵਿਕ ਰਿਹਾ ਬਾਰਾਂ ਬਾਰਾਂ ਸਭ ਢਾਈ ਸੌ, ਜਿਹੜੀ ਮਰਜ਼ੀ ਫਰਾਕ ਲੈ ਲਓ, ਢਾਈ ਸੌ ਰੁਪਏ ਦੀ ਮਿਲਣੀ ਹੈ।
ਉਹ ਭਾਜੀ ਦੇਖ ਲਓ, ਐ ਨਾ ਹੋ ਕੇ ਕੋਈ ਭੈਣ ਆ ਜਾਵੇ, ਉਹਨੂੰ ਕਹੇ ਤੁਸੀਂ ਰੇਟ ਵੱਧ ਲੱਗਣਾ ਇਹਦਾ।
ਨਹੀਂ ਨਹੀਂ ਨਹੀਂ, ਢਾਈ ਸੌ ਰੁਪਏ ਲਾਉਂਗਾ, ਤੀਹ ਤਰੀਕ ਤੱਕ ਸੇਲ ਲੱਗ ਗਈ ਹੈ, ਵੀਡੀਓ ਨੂੰ ਕਰ ਦੋ ਦੱਬ ਕੇ ਸ਼ੇਅਰ।
ਉਹ ਵਾਹ ਜੀ ਵਾਹ, ਉਹ ਵੀ ਤੀਹ ਤਰੀਕ ਤੱਕ ਇੰਨਾ ਟਾਈਮ ਦੇ ਰਹੇ ਤੁਸੀਂ।
ਹਾਂਜੀ ਹਾਂਜੀ,
ਨਹੀਂ ਲੋਕੀ ਕੀ ਕਰਦੇ, ਘੰਟੇ ਦੀ ਹੁੰਦੀ, ਦੋ ਘੰਟੇ ਦੀ ਹੁੰਦੀ, ਤੁਸੀਂ ਇੰਨੀ ਲੰਬੀ ਸੇਲਾਂ ਲਾਈ ਜਾ ਰਹੇ।
ਐਨੀਆਂ ਲੰਬੀਆਂ ਸੇਲਾਂ ਲੱਗਦੀਆਂ ਏਕੇ ਵਾਲਿਆਂ ਕੋਲ, ਛੋਟੀ ਮੋਟੀ ਸੇਲਾਂ ਨਹੀਂ ਲਾਉਂਦੇ ਏਕੇ ਵਾਲੇ, ਏਕੇ ਵਾਲੇ ਲਾਉਂਦੇ ਬੜੀਆਂ ਸੇਲਾਂ। ਆ ਲਓ, ਕਰ ਲਓ ਚੈੱਕ,
ਆ ਇੱਕ ਆ ਫੋਟੋ ਦਿਖਾਓ ਮਾੜੀ ਜੀ ਫੋਟੋ ਪਾਇਆ ਪਿਆ ਵੀ ਥੋੜਾ ਲੱਗੇ ਭੈਣਾਂ ਨੂੰ ਪਤਾ ਕਿ ਕਿਹੋ ਜਿਹਾ ਹੈ।
ਫੋਟੋ ਵੀ ਦਿਖਾਉਂਦਾ। ਆ ਲਓ, ਸੇਮ ਫੋਟੋਆਂ ਵਾਲੇ ਪੀਸ ਆ। ਆ ਲਓ, ਕਰੋ ਚੈੱਕ ਫੋਟੋਆਂ, ਡਿਜ਼ਾਈਨਿੰਗ ਸੇਮ ਫੋਟੋ ਵਾਲੇ ਪਲਾਜ਼ੋ ਸੂਟ ਆ ਇਹ।
ਉਹ ਵਾਹ ਜੀ ਵਾਹ,
ਕਿੰਨੇ ਦਾ? ਸਿਰਫ
ਢਾਈ ਸੌ, ਢਾਈ ਸੌ, ਢਾਈ ਸੌ ਸਿਰਫ।
ਹਾਂਜੀ ਢਾਈ ਸੌ। ਆ ਲਓ ਹੁਣ ਟਰੱਕ,
ਭਾਜੀ ਰੇਟ ਸੁਣ ਕੇ ਹੈਰਾਨੀ ਹੋਈ ਯਾਰ ਤੁਹਾਡੇ।
ਉਹ ਰੇਟ ਸਾਡੇ ਇਹੋ ਜਿਹੀ ਹੈ, ਬਸ ਹੈਰਾਨੀ ਤਾਂ ਹੁੰਦੀ ਆਪੇ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ।
ਇਹ ਤਾਂ ਮੈਂ ਸੋਚ ਰਿਹਾ ਤੁਸੀਂ ਕਿਆ ਕਮਾਉਂਦੇ ਕਿਆ ਕਰਦੇ ਆ।
ਬਸ ਸੇਵਾ ਕਰਦੇ ਰੱਬ ਵਰਗੇ ਗਾਹਕਾਂ ਦੀ, ਕਮਾਣੇ ਲਈ ਨਹੀਂ ਏਕੇ ਵਾਲੇ ਪੈਦਾ ਹੋਏ, ਏਕੇ ਵਾਲੇ ਕਰਨਾ ਸੇਵਾ ਪੈਦਾ ਹੋਏ। ਆ ਲਓ ਜੀ, ਕਰੋ ਚੈੱਕ, ਢਾਈ ਸੌ ਰੁਪਏ ਦਾ ਪਲਾਜੋ ਸੂਟ। ਆ ਲਓ ਜੀ, ਰੱਬ ਵਰਗੇ ਗਾਹਕਾਂ ਦਾ ਕਰਨਾ ਆਪਾਂ ਫਾਇਦਾ। ਹੁਣ ਆ ਲਓ ਜੀ, ਤੋਂ ਬਾਅਦ ਹੈਗੇ ਕੋਟ ਸੈੱਟ ਮੇਰੇ ਕੋਲ, ਇਹਦੇ 'ਚ ਵੀ ਹਜੇ ਮਾਲ ਮੁੱਕਿਆ ਨਹੀਂ ਹੈਗਾ, ਮਾਲ ਬਹੁਤ ਪਿਆ ਜਿੰਨੇ।
ਭਾਜੀ ਵੀਡੀਓ ਨੂੰ ਛੋਟੀ ਰੱਖੋ, ਰਹਿਣ ਦੋ ਰਹਿਣ ਦੋ, ਇੰਨਾ ਨਾ ਕਰੋ, ਹੋਰ ਨਾ ਮਾਲ ਖੋਲਿਆ ਹੁਣ ਆਹ ਰੱਖਤਾ ਰੱਖਤਾ, ਵੀਡੀਓ ਛੋਟੀ ਰੱਖੋ, ਨਹੀਂ ਭੈਣਾਂ ਥੱਕ ਜਾਂਦੀਆਂ ਵੀਡੀਓ ਦੇਖ ਦੇਖ, ਤੁਹਾਡੀ ਮੁੱਕਦੀ ਨਹੀਂ ਵੀਡੀਓ।
ਨਹੀਂ ਨਹੀਂ ਨਹੀਂ, ਦਿਖਾ ਦਵਾਂ ਮੈਂ। ਓਕੇ ਓਕੇ ਓਕੇ, ਅੱਛਾ ਜੀ, ਲੋ ਜੀ, ਕੋਈ ਗੱਲ ਨਹੀਂ, ਆ ਲਓ ਚੱਕ ਲੈਂਦਾ ਮੈਂ, ਖਾਨੇ 'ਚ ਠੋਕ ਦਿੰਦਾ, ਰੰਗ ਬਹੁਤ ਆ ਪਰ ਮਾਲ ਬਹੁਤ ਪਿਆ, ਕੋਈ ਗੱਲ।
ਚੱਕ ਲਓ ਚੱਕ ਲਓ, ਮਾਲ ਲਿਮਟਿਡ ਖੋਲੋ। ਆਹ ਦਿਖਾਓ ਕੋਟ ਸੈੱਟਾਂ ਜਿਹੜਾ ਸਿੰਗਰ ਨੇ ਪਾਇਆ ਪਿਆ ਗਾਣਾ ਸੂਟ ਦੇ ਵਿੱਚ, ਇਹ ਵਾਲਾ ਸੇਮ ਤੁਸੀਂ ਕੋਟ ਸੈੱਟ ਵੀ ਤਿਆਰ ਕਰਾਤਾ।
ਆ ਲਓ ਜੀ। ਹਾਂਜੀ ਹਾਂਜੀ, ਇਹ ਸੂਟ ਦਾ ਪ੍ਰਿੰਟ ਆਇਆ ਦਾ ਮੇਰੇ ਕੋਲ, ਸੂਟ ਤਾਂ ਆਇਆ ਆਏ ਆ, ਕੋਟ ਸੈੱਟ ਵੀ ਬਣਵਾਤੇ ਆ।
ਇਹ ਤਾਂ ਮੈਂ ਖਾਸੀ ਭੈਣਾਂ ਸੂਟ ਤਾਂ ਲੰਦੀਆਂ ਦੇਖੀਆਂ ਕਿ ਇਹੀ ਪ੍ਰਿੰਟ ਚਾਹੀਦਾ
ਹਾਂਜੀ ਹਾਂਜੀ, ਕੋਟ ਸੈੱਟ ਵੀ ਬਣਵਾਤੇ ਆ। ਕਿੰਨੇ ਦਾ?
ਕਿ ਭਾਜੀ ਇਹ ਵਾਲਾ ਪ੍ਰਿੰਟ ਵੀ ਤੁਸੀਂ ਢਾਈ ਸੌ ਰੁਪਏ ਦਾ ਦੋਗੇ, ਇਹਦਾ ਵਧਾ ਲਓ ਰੇਟ, ਕਮਾਈ ਵਾਲਾ ਸੌਦਾ
ਸਿਰਫ ਢਾਈ ਸੌ, ਢਾਈ ਸੌ, ਢਾਈ ਸੌ। ਆ ਲਓ, ਕਰ ਲਓ ਚੈੱਕ, ਢਾਈ ਸੌ ਰੁਪਏ ਦਾ ਕੋਟ। ਉਹ ਕਮਾਈ ਨਹੀਂ ਕਰਨੀ, ਰੱਬ ਵਰਗੇ ਗਾਹਕਾਂ ਦਾ ਕਰਨਾ ਏ ਫਾਇਦਾ।
ਫਾਇਦਾ।
ਆਜੋ ਜਲਦੀ ਜਲਦੀ ਆਣਾ।
ਆਪਣਾ ਐਡਰੈਸ ਦਿਓ ਇੱਕ ਵਾਰ ਮਾੜਾ ਜਿਹਾ।
ਮੇਨ ਬਾਜ਼ਾਰ ਏਕੇ ਕਲੈਕਸ਼ਨ ਕਰਾਲੀ, ਬਾਣੀਆਂ ਦੀ ਹੱਟੀ, ਇੱਕੋ ਇੱਕ ਹੱਟੀ, ਏਕੇ ਕਲੈਕਸ਼ਨ ਮੇਨ ਬਾਜ਼ਾਰ ਕਰਾਲੀ। ਸੇਲ ਕਰਤੀ ਢਾਈ ਸੌ ਰੁਪਏ ਦੀ। ਕੋਈ ਅੱਠ ਸੌ ਨਹੀਂ, ਕੋਈ ਸੱਤ ਸੌ ਨਹੀਂ, ਕੋਈ ਪੰਜ ਸੌ ਨਹੀਂ, ਕੋਈ ਚਾਰ ਸੌ ਨਹੀਂ।
ਭਾਜੀ ਪ੍ਰਿੰਟ ਵੀ ਮੈਨੂੰ ਤਾਂ ਸੋਹਣਾ ਲੱਗ ਰਿਹਾ, ਐ ਨਹੀਂ ਕਿ ਵੀ ਬੱਚਾ ਖੁਜਾ ਮਾਲ।
ਮੈਂ ਕਿਹਾ ਕੋਈ ਸੱਤ ਸੌ ਨਹੀਂ, ਕੋਈ ਪੰਜ ਸੌ ਨਹੀਂ, ਕੋਈ ਚਾਰ ਸੌ ਨਹੀਂ, ਦਊਂਗਾ ਢਾਈ ਸੌ ਦਾ।
ਉਹ ਸਿਰਫ ਢਾਈ ਸੌ ਰੁਪਏ।
ਦਊਂਗਾ ਉਹਨਾਂ ਭੈਣਾਂ ਨੂੰ ਜਿਹੜੇ ਕਰਨਗੀਆਂ ਪੇਜ ਨੂੰ ਫੋਲੋ, ਵੀਡੀਓ ਨੂੰ ਕਰਨਗੇ ਲਾਈਕ, ਸ਼ੇਅਰ, ਚੈਨਲ ਨੂੰ ਕਰਨਗੇ ਸਬਸਕ੍ਰਾਈਬ। ਆਜੋ ਜਲਦੀ ਜਲਦੀ ਏਕੇ ਕਲੈਕਸ਼ਨ ਮੇਨ ਬਾਜ਼ਾਰ ਕਰਾਲੀ, ਢਾਈ ਸੌ ਰੁਪਏ।
ਭਾਜੀ ਜਿਹੜੇ ਆਹ ਪ੍ਰਿੰਟ ਦਿਖਾ ਰਹੇ ਤੁਸੀਂ, ਮੈਂ ਕਹਿੰਦਾ ਜੇ ਕੋਈ ਆਪਣੀ ਦੁਕਾਨ ਖੋਲ ਲਵੇ ਚਾਰ ਸੌ ਤੋਂ ਘੱਟ ਨਾ ਵੇਚੇ।
ਨਹੀਂ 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 ਨਹੀਂ, ਜਿਹਨੇ ਦੁਕਾਨਾਂ ਖੋਲਣੀਆਂ ਨੇ ਪਲਾਜੋ ਸੂਟਾਂ ਦੀਆਂ, ਇੱਕ ਵਾਰ ਸੰਪਰਕ ਕਰੋ, ਰੇਟਾਂ ਦਾ ਕਰੂੰਗਾ ਫਾਇਦਾ, ਵੀਡੀਓ ਨੂੰ ਕਰੂੰਗਾ ਸ਼ੇਅਰ।
ਜੇ ਕੋਈ ਹੋਲਸੇਲ ਵਾਲਾ ਆਊਗਾ ਹੋਰ ਲੈਸ ਕਰ ਦੂੰਗੇ।
ਹਾਂਜੀ ਹਾਂਜੀ, ਫੁੱਲ ਲੈਸ ਕਰ ਦੂੰਗਾ ਜੀ। ਆ ਲੋ, ਜੈਪੁਰੀ ਕੱਲੇ ਕੁੜਤੇ ਹੈ ਜੀ ਇਹ ਮੇਰੇ ਕੋਲ ਆਏ ਵੇ। ਮਾਲ ਹੈਗਾ ਇਹ ਥੋੜਾ ਜਿਹਾ ਘੱਟ, ਪਰ ਇਹ ਵੀ ਲੈ ਕੇ ਦਊਂਗਾ ਫਾਇਦੇ ਦੇ ਨਾਲ। ਇੱਕ ਸੌ ਨੜਿਨਵੇਂ ਰੁਪਏ ਦਾ ਪੀਸ ਦਊਂਗਾ, ਓਨਲੀ ਇੱਕ ਸੌ ਨੜਿਨਵੇਂ ਰੁਪਏ ਦਾ।
ਕਿੰਨੇ ਦਾ ਕਿੰਨੇ ਦਾ? ਇੱਕ ਸੌ ਨੜਿਨਵੇਂ ਰੁਪਏ ਦਾ।
ਰੰਗ ਦਊਂਗਾ।
ਭਾਜੀ ਕੱਪੜਾ ਵੀ ਇਹਦਾ ਵਧੀਆ ਲੱਗਦਾ।
ਕੱਪੜਾ ਬਹੁਤ ਟੌਪ ਦਾ ਇਹ ਕੱਪੜਾ ਹੈਗਾ ਚੋਟੀ ਦਾ। ਮਾਲ ਨੇ ਕਰਾਈ ਵੀ ਫੁੱਲ ਯੈਸ, ਮਾਲ ਵੱਜ ਰਿਹਾ ਰਿਪੀਟਾਂ ਤੇ ਰਿਪੀਟ।
ਇਹ ਭਾਜੀ ਇਹਦਾ ਗੋਲਡਨ ਲੇਅਰ ਦਾ ਕੰਮ ਹੋਇਆ ਵਾ ਸਾਰੀ ਮਾ।
ਆ ਲੋ, ਕਰ ਲਓ ਚੈੱਕ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ, ਸੁਪਰ ਹਿੱਟ ਪੀਸ ਹੈ। ਬਾਜ਼ਾਰ 'ਚ ਵਿਕਦਾ ਪੰਜ ਪੰਜ ਸੌ।
ਇਹਦਾ ਕੱਪੜਾ ਐਵੇਂ ਨਹੀਂ ਲੱਗਦਾ ਕਿ ਪੜ ਜੂਗਾ, ਇਹਦਾ ਓਕੇ ਹੈ ਕੱਪੜਾ ਵੀ।
ਨਹੀਂ ਨਹੀਂ, ਐਨ ਓਕੇ। ਬਾਜ਼ਾਰ 'ਚ ਵਿਕਦਾ ਪੰਜ ਸੌ ਸੱਤ ਸੌ ਦਾ, ਪਰ ਇੱਕ ਵਾਲੇ ਨੇ ਦੇਣਾ ਇੱਕ ਸੌ ਨੜਿਨਵੇਂ ਰੁਪਏ ਦਾ।
ਸਿਰਫ ਇੱਕ ਸੌ ਨੜਿਨਵੇਂ ਰੁਪਏ ਦਾ।
ਹਾਂਜੀ ਹਾਂਜੀ, ਇੱਕ ਸੌ ਨੜਿਨਵੇਂ।
ਸਾਈਜ਼ ਕਿਹੜਾ ਕਿਹੜਾ ਦੂੰਗੇ? ਐਮ ਸਾਈਜ਼ ਜਾਂ ਐਸ ਸਾਈਜ਼ ਦਾ ਰੇਟ ਦੱਸਦੇ?
ਇਹਦੇ ਵਿੱਚ ਸਾਈਜ਼ ਰਹੂੰਗਾ, ਫ੍ਰੀ ਸਾਈਜ਼ ਹੋਊਗਾ ਜੀ ਦਾ ਸਭ ਦਾ।
ਓਕੇ।
ਹਾਂਜੀ, ਇਹ ਤੋਂ ਇਲਾਵਾ ਜਿਹੜੇ ਹੁਣ ਮੈਂ ਇੱਕ ਲਿਆ ਪਲਾਜੋ ਸੂਟ, ਆ ਲਓ ਕਰ ਲਿਓ ਚੈੱਕ ਪਲਾਜੋ ਸੂਟ, ਠੀਕ ਹੈ ਜੀ। ਆ ਲਓ, ਰੁਕ ਜਾਓ, ਪਲਾਜੋ ਸੂਟ ਦਾ ਮਾਲ ਵੀ ਮੇਰੇ ਕੋਲ।
ਭਾਜੀ ਤੁਹਾਡੇ ਨਾਲ ਮਾਲ ਤਾਂ ਬਹੁਤ ਪਿਆ ਭਾਜੀ, ਬਾਰੀਆਂ ਭਰੀਆਂ ਹੀ ਪਈਆਂ।
ਹਾਂਜੀ ਹਾਂਜੀ, ਬਾਰੀਆਂ ਭਰੀਆਂ ਹੀ ਰਹਿੰਦੀਆਂ ਇਹ ਕਿਹਾ ਸੀ, ਇਹ ਕਿਹਾ ਨਹੀਂ ਮਾਲ ਨੂੰ ਟੋਟਾ ਪੈਣ।
ਜਿਹੜੇ ਹਿਸਾਬ ਨਾਲ ਅੱਜ ਤੁਹਾਡੇ ਧੱਕਾ ਖੜਕਦਾ, ਮੈਨੂੰ ਲੱਗਦਾ ਤੁਹਾਡੇ ਕੋਲ ਮਾਲ ਮੁੱਕ ਗਿਆ ਹੋਣਾ।
ਉਹ ਨਹੀਂ ਨਹੀਂ ਨਹੀਂ, ਇਹ ਕਿਹਾ
ਇਹਦਾ ਦਸ ਮਿੰਟ ਦਾ ਮੁੰਡੇ ਨੇ ਲਿਆ ਕੇ ਫੇਰ ਲਾਤਾ ਮਾਲ ਇੰਨਾ।
ਉਹ ਮਾਲ ਸਾਡੇ ਗੋਦਾਮ ਭਰੇ ਪਏ ਆ, ਟੈਨਸ਼ਨ ਨਾ ਲਓ। ਆ ਲਓ ਕਰੋ ਚੈੱਕ, ਪਲਾਜੋ ਸੂਟ ਦਊਂਗਾ ਸਾਈਜ਼ ਵਾਈਜ਼, ਗਲੇ ਪਾ ਵੀ ਨੈਕ ਦਾ ਡਿਜ਼ਾਈਨ ਹੈ, ਧਾਗੇ ਦਾ ਕੰਮ ਹੋਇਆ ਵਾ।
ਭਾਜੀ ਇੱਕ ਵਾਰ ਮੈਂ ਸਾਈਜ਼ ਦੱਸੋ ਮੈਨੂੰ ਕਿੰਨੇ ਦਾ ਕਿੰਨਾ ਪਿਆ।
ਸਾਈਜ਼ ਦਊਂਗਾ M L X L double X L, ਨਾਲ ਪਲਾਜੋ ਨਾਲ ਮਿਆਨੀ ਪਈ ਵੀ, ਰੇਟ ਉਹੀ ਢਾਈ ਸੌ। ਆ ਜਾਓ।
ਉਹ ਭਾਜੀ ਕਾਹਨੂੰ ਹਰ ਇੱਕ ਆਈਟਮ ਤੁਸੀਂ ਢਾਈ ਢਾਈ ਸੌ ਰੁਪਏ ਦੇਈ ਜਾਂਦੇ।
ਸਾਈਜ਼ ਐ ਨਹੀਂ ਹੈਗਾ ਬੋ ਸਾਈਜ਼ ਐ ਨਹੀਂ ਹੈਗਾ ਵੀਡੀਓ 'ਚ ਬੋਲ ਰਿਹਾ। ਆ ਲਓ ਐਮ, ਆ ਲਓ ਡਬਲ ਐਕਸਲ, ਆ ਲਓ ਚੈੱਕ ਕਰ ਲਓ ਐਕਸਲ, ਆ ਲਓ ਚੈੱਕ ਕਰ ਲਓ ਐਕਸਲ, ਸਾਰੇ ਸਾਈਜ਼ ਦਊਂਗਾ M L X L double X L, ਚਾਰ ਚਾਰ ਪੀਸਾਂ ਦੇ ਸਾਈਜ਼ ਆ।
ਇਹਦਾ ਭਾਈ ਸਹੀ ਗੱਲ ਕਰਤੀ ਕਿ ਵੀ ਜਿਹੜਾ ਨੇ ਮੈਚਿੰਗਾਂ ਕਰਨੀ ਹੈ ਭੈਣਾਂ ਭੈਣਾਂ ਨੇ, ਉਹ ਵੀ ਹੋ ਜੂਗੀ ਤੁਹਾਡੇ ਪਾ।
ਆ ਲਓ।
ਉਹੀ ਕੰਮ ਹੋ ਗਿਆ ਇਹਦਾ,
ਹਾਂਜੀ ਹਾਂਜੀ, ਇੱਕੇ ਨਾਲ ਦੇ ਦੋ ਦੋ ਲੈਣੇ, ਤਿੰਨ ਤਿੰਨ ਲੈਣੇ, ਚਾਰ ਚਾਰ ਲੈਣੇ ਮਿਲੂੰਗੇ। ਕਿੱਥੇ ਮਿਲੂੰਗੇ?
ਸਿਰਫ ਇੱਕ ਹੀ ਕਲੈਕਸ਼ਨ ਵਾ ਕਰਾ ਲਈ।
ਏਕੇ ਮੇਨ ਬਾਜ਼ਾਰ ਕਰਾਲੀ।
ਇੱਕ ਵਾਰ ਆਪਣਾ ਫੋਨ ਨੰਬਰ ਵੀ ਦੱਸ ਦਿਓ।
ਪ੍ਰਿੰਟ ਕਰੀ ਜੇ। ਫੋਨ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ ਫੋਨ ਨੰਬਰ। ਬਸ ਮੇਰੀਆਂ ਭੈਣਾਂ ਸਿਰਫ ਲੋਕੇਸ਼ਨ ਲੋਕੇਸ਼ਨ ਪੁੱਛਣ ਨਹੀਂ ਕਰਿਆ ਕਰੋ, ਕਿਉਂਕਿ ਮੇਰੇ ਕੋਲ ਤੁਹਾਨੂੰ ਪਤਾ ਰਸ਼ ਹੁੰਦਾ ਥੋੜਾ ਜ਼ਿਆਦਾ, ਫੋਨ ਕਈ ਵਾਰ ਨਹੀਂ ਅਟੈਂਡ ਹੁੰਦਾ, ਇਸ ਕਰਕੇ ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕਰਾਲੀ।
ਅੱਜ ਭਾਜੀ ਮੈਂ ਤੁਹਾਡੇ ਵੱਲ ਦੇਖਿਆ ਕਿ ਵੀ ਭੈਣਾਂ ਨੂੰ ਸੂਟ ਵੀਡੀਓ ਮੈਂ ਦੇਖੇ ਪਏ ਤੇ ਪਰ ਪਸੰਦ ਦਾ ਨਹੀਂ ਪਤਾ ਚੱਲਦਾ ਕਿਹੜਾ ਕਰਿਆ ਪਿਆ ਦਾ, ਨਾ ਤੁਹਾਨੂੰ ਪਤਾ ਚੱਲਦਾ ਤੁਸੀਂ ਕਿਹੜੀ ਕਿਹੜੀ ਵੈਰਾਈਟੀ ਪਾਈ ਵੀ, ਤੁਸੀਂ ਸਾਰੀ ਵੈਰਾਈਟੀ ਪਾਈ ਵੀ।
ਉਹ ਵੀਰ ਜੀ, ਵੈਰਾਈਟੀ ਆਪਾਂ ਫੁੱਲ ਪਾਈ ਵੀ ਹੈ, ਫੁੱਲ। ਏਕੇ ਕਲੈਕਸ਼ਨ ਕਰਾਲੀ ਵਾਲੇ ਐ ਥੋੜਾ ਇੱਕ ਇੱਕ ਪੀਸ ਦਿੰਦੇ ਆ ਲਓ।
ਇੰਸਟਾਗ੍ਰਾਮ ਤੇ ਤੁਸੀਂ ਭਾਜੀ ਕੱਲਾ ਕੱਲਾ ਡਿਜ਼ਾਈਨ ਪਾਇਆ ਪਿਆ।
ਐਹੀਂ ਪਾਉਂਦੇ ਵੀਰ ਜੀ ਏਕੇ ਵਾਲੇ ਐਹੀਂ। ਆ ਦੇਖ ਲਓ, ਹੁਣ ਢਾਈ ਢਾਈ ਸੌ ਰੁਪਏ ਵਾਲਾ ਮਾਲ ਫੁੱਲ ਆ ਗਿਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਆਣਾ ਕਿੱਥੇ ਆ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕਰਾਲੀ। ਪਲਾਜੋ ਸੂਟ ਦਊਂਗਾ ਢਾਈ ਸੌ ਰੁਪਏ ਦੇ ਵਿੱਚ। ਇੱਕ ਇਹਦੇ ਬਾਅਦ ਅਗਲਾ ਡਿਜ਼ਾਈਨ ਕਰ ਲਓ ਚੈੱਕ। ਆ ਰਹੂਗੀ ਕੁੜਤੀ, ਆ ਰਹੂਗੀ ਇਹਦੇ ਨਾਲ ਚੁੰਨੀ, ਆ ਰਹੂਗਾ ਇਹਦਾ ਪਲਾਜੋ। ਇਹਦਾ ਰੇਟ
ਇਹ ਕਿੰਨੇ ਦਾ ਹੁਣ ਇਹ ਦੱਸੋ? ਹੁਣ ਸੱਤ ਸੌ ਅੱਠ ਸੌ ਨਾ ਕਿਹੋ ਹੁਣ ਐਂ ਤਾਂ।
ਨਹੀਂ ਨਹੀਂ ਨਹੀਂ, ਬਾਜ਼ਾਰ 'ਚ ਵਿਕਦਾ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ। ਇਹ ਤੁਹਾਨੂੰ ਦਊਂਗਾ ਤਿੰਨ ਸੌ ਨੜਿਨਵੇਂ ਰੁਪਏ ਦਾ, ਓਨਲੀ ਤਿੰਨ ਸੌ ਨੜਿਨਵੇਂ ਰੁਪਏ ਦਾ ਪਲਾਜੋ ਸੂਟ। ਇੱਕ ਨੰਬਰ ਕੁਆਲਿਟੀ, ਚੀਜ਼ ਬਹੁਤ ਵਧੀਆ, ਕੱਪੜਾ ਹੈਗਾ ਟੌਪ ਦਾ ਨਾ, ਜਿੱਦਾਂ ਮਰਜ਼ੀ ਪਾ ਲਿਓ, ਬੈਸਟ ਕੁਆਲਿਟੀ ਹੈ, ਸੁਪੀਰੀਅਰ ਸਟੱਫ ਹੈ, ਠੀਕ ਹੈ ਜੀ। ਮਾਲ ਆਊਗਾ ਫੁੱਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ।
ਉਹ ਭਾਜੀ ਕਿੰਨੇ ਸੋਹਣੇ ਸੋਹਣੇ ਰੰਗ, ਸਾਰੀ ਗਰਲਿਸ਼ ਵੈਰਾਈਟੀਆਂ।
ਹਾਂਜੀ ਹਾਂਜੀ, ਸਾਰੀ ਗਰਲਿਸ਼ ਵੈਰਾਈਟੀਆਂ ਦਊਂਗਾ ਜੀ।
ਉਹ ਇਹ ਦੱਸੋ, ਇਹ ਪੈਚ ਵਰਕ ਵੀ ਬੜਾ ਏ, ਇਹ ਪ੍ਰਿੰਟ ਵੀ ਸੋਹਣਾ, ਹਾਈ ਐਂਡਲੀ ਸ਼ੇਡ ਹੈ, ਸਾਰੇ ਚੰਡੀਗੜ੍ਹ ਆਰਟਿਸਟ ਹੈ।
ਉਹ ਵੀਰ ਜੀ, ਜਿੰਨੇ ਵੀ ਚੁੰਨੀ ਵਾਲੇ ਸੂਟ ਆ ਸਾਰੇ ਦਊਂਗਾ ਤਿੰਨ ਸੌ ਨੜਿਨਵੇਂ ਰੁਪਏ, ਨਾਲ ਚੁੰਨੀ ਦਊਂਗਾ, ਨਾਲ ਪਲਾਜੋ ਦਊਂਗਾ, ਨਾਲ ਕੁੜਤੀ ਦਊਂਗਾ।
ਉਹ ਵਾਹ ਜੀ ਵਾਹ।
ਸਾਈਜ਼ ਦਊਂਗਾ M double M L X L double X L, ਰੇਟ ਉਹੀ ਤਿੰਨ ਸੌ ਨੜਿਨਵੇਂ।
ਜੇ ਜੇ ਕਿਸੇ ਨੇ ਭਾਜੀ ਚਾਰ ਐਕਸਲ ਪੰਜ ਐਕਸਲ ਲੈਣਾ, ਉਹ ਹੈਗਾ ਤੁਹਾਡੇ ਮਾਲ ਜਾਂ ਡਬਲ ਐਕਸਲ ਤੱਕ ਹੀ ਹੈ?
ਉਹ ਵੀ ਦਊ ਉਹ ਵੀ ਦਊਂਗਾ ਜੀ, ਉਹ ਵੀ ਦਊਂਗਾ। ਉਹਦਾ ਰੇਟ ਰਹੂਗਾ ਥੋੜਾ ਜਿਹਾ ਪਲੱਸ, ਉਹ ਵੀ ਮਿਲੂਗਾ, ਪਰ ਸਾਈਜ਼ ਸਾਰੇ ਮਿਲੂਗੇ ਇੱਕ ਵਾਲਿਆਂ ਕੋਲ, ਇਹੋ ਜੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਮਤਲਬ ਕਿ ਜੇ ਕਿਸੇ ਨੂੰ ਪੰਜ ਐਕਸਲ, ਛੇ ਐਕਸਲ, ਅੱਠ ਐਕਸਲ ਚਾਹੀਦਾ, ਮਤਲਬ ਤੁਹਾਡੇ ਕੋਲ ਮਿਲ ਜੂਗਾ?
ਹਾਂਜੀ ਹਾਂਜੀ, ਸਾਰੇ ਸਾਈਜ਼ ਮਿਲੂਗੇ, ਸਾਰੀ ਵੈਰਾਈਟੀ ਮਿਲੂਗੀ। ਆ ਲਓ, ਕਰ ਲਓ ਚੈੱਕ।
ਕਿਉਂਕਿ ਚੰਡੀਗੜ੍ਹ ਮੈਂ ਗਿਆ, ਉੱਥੇ ਚਾਰ ਐਕਸਲ ਪੰਜ ਐਕਸਲ ਤਾਂ ਮਿਲਦਾ ਹੀ ਨਹੀਂ ਹੈ।
ਇੱਕ ਤਿੰਨ ਨਹੀਂ ਨਹੀਂ ਨਹੀਂ, ਏਕੇ ਵਾਲਿਆਂ ਕੋਲ ਸਭ ਮਿਲਦਾ, ਸਭ A to Z। ਇੱਕ ਮੇਰੀਆਂ ਭੈਣਾਂ ਵਾਸਤੇ ਫਰਾਕ ਲਿਆਇਆ ਸੀਗਾ ਮੈਂ, ਆ ਲਓ ਮਾਲ ਇਹਦੀ ਪਿਛਲੇ ਮਹੀਨੇ ਵੀਡੀਓ ਪਾਈ ਸੀਗੀ ਆਪਾਂ ਨੇ, ਮਾਲ ਹੋਇਆ ਰਿਪੀਟ ਦੁਬਾਰਾ। ਕਰ ਲਓ ਡਿਜ਼ਾਈਨਿੰਗ ਚੈੱਕ, ਨਾਲ ਪਲਾਜੋ ਆ, ਨਾਲ ਚੁੰਨੀ ਆ, ਪੂਰਾ ਪਾਰਟੀ ਵੇਅਰ ਪੀਸ ਹੈ।
ਉਹ ਵਾਹ ਜੀ, ਇਹ ਤਾਂ ਪਾਰਟੀ ਵੇਅਰ ਜਿਹਾ ਹੀ ਹੋ ਜਾਂਦਾ ਥੋੜਾ, ਜਿਵੇਂ ਮਰਜ਼ੀ ਬਾਹਰ ਅੰਦਰ ਪਾਏ ਜਾਵੇ, ਗੁਰਦੁਆਰੇ ਨੂੰ ਪਾ ਲਵੇ।
ਮਾਲ ਆਇਆ ਥੋੜਾ ਜਿਹਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਕੰਮ ਹੋਇਆ ਵਾ ਨੀਚੇ ਬਹੁਤ ਹੀ ਪਿਆਰਾ ਸੀਕੁਐਂਸ ਦਾ, ਗੱਬੇ ਵੀ ਸੀਕੁਐਂਸ ਦਾ ਕੰਮ ਹੋਇਆ ਵਾ। ਇਹਦਾ ਰੇਟ ਬਾਜ਼ਾਰ 'ਚ ਵਿਕਦਾ,
ਇਹ ਤਾਂ ਹੈਗਾ ਚੌਦਾਂ ਸੌ ਪੰਦਰਾਂ ਸੌ ਰੁਪਏ ਬਾਜ਼ਾਰ ਦਾ ਰੇਟ, ਤੁਹਾਡਾ ਦੱਸੋ ਕਿਆ ਰੇਟ ਹੋਊਗਾ?
ਬਾਜ਼ਾਰ ਦਾ ਰੇਟ ਹੈ, ਬਾਜ਼ਾਰ ਦਾ ਰੇਟ ਹੈ ਚੌਦਾਂ ਸੌ ਪੰਦਰਾਂ ਸੌ। ਏਕੇ ਵਾਲਿਆਂ ਨੇ ਰੇਟ ਉਹੀ ਲਾ ਕੇ ਦੇਣਾ ਗਾਹਕਾਂ ਦੇ, ਰੱਬ ਵਰਗੇ ਦਾ ਫਾਇਦਾ, ਪੰਜ ਸੌ ਨੜਿਨਵੇਂ ਰੁਪਏ
ਕਿੰਨਾ? ਪੰਜ ਸੌ ਨੜਿਨਵੇਂ ਰੁਪਏ ਵਿਦ ਚੁੰਨੀ ਵਿਦ ਪਜਾਮਾ।
ਵਿਦ ਚੁੰਨੀ ਵਿਦ ਪਲਾਜੋ। ਹਾਂਜੀ ਹਾਂਜੀ, ਪੰਜ ਸੌ ਨੜਿਨਵੇਂ ਰੁਪਏ।
ਉਹ ਭਾਜੀ ਤੁਸੀਂ ਕਿੰਨਾ ਲੋਕਾਂ ਦਾ ਕਰੋਗੇ ਫਾਇਦਾ, ਕੁਝ ਕਰ ਲਓ ਆਪਣਾ ਵੀ ਫਾਇਦਾ।
ਨਹੀਂ ਨਹੀਂ ਨਹੀਂ, ਅਸੀਂ ਨਹੀਂ ਫਾਇਦਾ ਕਰਨਾ ਆਪਣਾ, ਅਸੀਂ ਕਰਨਾ ਆਪਣੀਆਂ ਭੈਣਾਂ ਦਾ ਫਾਇਦਾ, ਆਪਣੇ ਭਰਾਵਾਂ ਦਾ ਫਾਇਦਾ।
ਇਸ ਹਿਸਾਬ ਨਾਲ ਤੁਸੀਂ ਬਾਜ਼ਾਰ ਤਾਂ ਵਿਹਲੇ ਬਿਠਾ ਦੋਗੇ ਸਾਰਾ।
ਉਹ ਨਹੀਂ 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 ਨਹੀਂ, ਬਾਜ਼ਾਰਾਂ ਬਜ਼ਾਰਾਂ ਦਾ ਸਾਨੂੰ ਕੋਈ ਲੈਣਾ ਦੇਣਾ ਨਹੀਂ, ਸਾਨੂੰ ਆਪਣੇ ਕੰਮ ਤੇ ਮਤਲਬ ਹੈ ਬਸ। ਆ ਲੋ ਜੀ, ਕਰੋ ਚੈੱਕ। ਇਹ ਵੀ ਦਊਂਗਾ ਪੰਜ ਸੌ ਨੜਿਨਵੇਂ। ਇੱਕ ਆਹ ਮੈਂ ਹਾਂਜੀ ਹਾਂਜੀ, ਇੱਕ ਆਹ ਮਾਲ ਹੋਇਆ ਤਾਂ ਬਹੁਤ ਜ਼ਿਆਦਾ ਰਿਪੀਟ।
ਇਹ ਵੀ ਪੰਜ ਸੌ ਨੜਿਨਵੇਂ।
ਇਹ ਬਾਰਾਂ ਸੌ ਸੱਠ ਰੁਪਏ ਵਾਲਾ ਫਰਾਕ ਸੂਟ ਹੈ, ਬਾਰਾਂ ਸੌ ਸੱਠ ਰੁਪਏ ਵਾਲਾ ਫਰਾਕ ਸੂਟ ਆ, ਇਹ ਆਪਾਂ ਦੇਣਾ ਤੁਹਾਨੂੰ ਕਿੰਨੇ ਦਾ?
ਹਾਂਜੀ ਹਾਂਜੀ।
ਚਾਰ ਸੌ ਨੜਿਨਵੇਂ ਰੁਪਏ ਦਾ। ਬਾਰਾਂ ਸੌ ਨੜਿਨਵੇਂ ਰੁਪਏ ਵਾਲਾ ਫਰਾਕ ਸੂਟ ਆ, ਦੇਣਾ ਕਿੰਨੇ ਦਾ? ਚਾਰ ਸੌ ਨੜਿਨਵੇਂ ਰੁਪਏ ਦਾ। ਨਾਲ ਰਹੂਗਾ ਪਲਾਜੋ, ਨਾਲ ਰਹੂਗੀ ਚੁੰਨੀ।
ਉਹ ਵਾਹ ਜੀ ਵਾਹ, ਚਾਰ ਸੌ ਨੇ। ਇਹਨੂੰ ਤਾਂ ਭਾਜੀ ਕੱਪੜਾ ਜ਼ਿਆਦਾ ਲੱਗਦਾ ਫਰੋਕ ਨੂੰ, ਅੱਠ ਮੀਟਰ ਕੱਪੜਾ ਕੱਲੀ ਫਰੋਕ ਨੂੰ ਲੱਗਦਾ,
ਉਹ ਬਾਊ ਜੀ, ਆਪਾਂ ਦੇਣਾ ਰੱਬ ਵਰਗੇ ਗਾਹਕਾਂ ਦਾ ਫਾਇਦਾ, ਆਪਾਂ ਕਰਨਾ ਮੇਰੇ ਭਰਾਵਾਂ ਭੈਣਾਂ ਦਾ ਫਾਇਦਾ, ਫਾਇਦਾ, ਫਾਇਦਾ।
ਸਵਾ ਦੋ ਮੀਟਰ ਚੁੰਨੀ ਨੂੰ ਲੱਗਦਾ। ਐਨੇ ਦਾ ਭਾਜੀ ਕੱਪੜਾ ਨਹੀਂ ਹੈਗਾ ਜਿੰਨੇ ਦਾ ਤੁਸੀਂ ਸੂਟ ਦੇ ਰਹੇ ਪੂਰਾ।
ਏਕੇ ਵਾਲੇ ਤਾਂ ਜੀ ਐਹੀਂ ਦਊਂਗੇ, ਐਹੀਂ ਬਸ। ਏਕੇ ਵਾਲੇ ਨੇ ਕਰਨਾ ਫਾਇਦਾ। ਆ ਲਓ, ਬਾਰਾਂ ਸੌ ਸੱਠ ਰੁਪਏ ਵਾਲਾ ਪੀਸ ਹੈ, ਤੀਹ ਤਰੀਕ ਤੱਕ ਲੱਗ ਗਈ ਸੇਲ।
ਇਹਦਾ ਭਾਜੀ ਤੁਸੀਂ ਇੰਸਟਾਗ੍ਰਾਮ 'ਤੇ ਵੀ ਪਾਇਆ ਪਿਆ ਸੇਮ ਪੀਸ
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਡਿਜ਼ਾਈਨ ਕੱਲਾ ਕੱਲਾ ਪਾਈ ਰੱਖਦੇ ਆ, ਹਰ ਇੱਕ ਚੀਜ਼ ਪਰ ਐ ਜਦ ਨੂੰ ਤੁਸੀਂ ਆਣਾ, ਜਦ ਨੂੰ ਮਾਲ ਵਿਕ ਜਾਂਦਾ ਸਾਡੇ ਕੋਲੋਂ। ਏਕੇ ਵਾਲੇ ਕੋਲ ਮਾਲ ਨਹੀਂ ਖੜਦਾ।
ਤੁਹਾਡੇ ਕੋਲ ਤਾਂ ਭਾਜੀ ਤਾਜ਼ੇ ਤਾਜ਼ੇ ਹੈ, ਉਹ ਕੰਮ ਹੈ
ਆ ਲਓ, ਤੁਸੀਂ ਕਹਿ ਰਹੇ ਤੇ ਛਿਆਲੀ ਸਾਈਜ਼, ਕਰੋ ਚੈੱਕ, ਛਿਆਲੀ ਸਾਈਜ਼ ਵੀ ਦਊਂਗਾ।
ਡਿਜ਼ਾਈਨ। ਹਾਂ, ਇਹਦਾ ਕਿਆ ਰੇਟ ਦਊਂਗੇ ਦੱਸੋ
ਇਹਦਾ ਰੇਟ ਦਊਂਗਾ ਚਾਰ ਸੌ ਨੜਿਨਵੇਂ ਰੁਪਏ, ਨਾਲ ਹੋਊਗੀ ਪਲਾਜੋ, ਨਾਲ ਹੋਊਗੀ ਚੁੰਨੀ।
ਭਾਜੀ? ਦੇਖ ਲਓ, ਤਿੰਨ ਸੌ ਚਾਰ ਸੌ ਰੁਪਏ ਦਾ ਆਮ ਫਰਕ ਹੁੰਦਾ ਜਿਹੜਾ ਨਾਰਮਲ ਦੁਕਾਨਾਂ ਪਾ ਵੀ ਹੁੰਦਾ।
ਵੀਰ ਜੀ, ਚਾਰ ਚਾਰ ਸੌ ਰੁਪਏ ਸਵਾਈ ਚੱਲ ਰਹੀ ਬਾਜ਼ਾਰ ਦੇ ਵਿੱਚ, ਪਰ ਆਪਾਂ ਨੇ ਕੋਈ ਸਵਾਈ ਨਹੀਂ ਲੈਣੀ, ਕੋਈ ਕੱਪੜੇ ਦੇ ਪੈਸੇ ਲੈਣੇ, ਆਪਾਂ ਨੇ ਸਿਰਫ ਸੂਟ ਦੇ ਬਣੇ ਬਣਾਏ ਦੇ ਪੈਸੇ ਲੈ ਲੈਣੇ, ਚਾਰ ਸੌ ਨੜਿਨਵੇਂ ਰੁਪਏ ਓਨਲੀ।
ਹਾਂਜੀ ਹਾਂਜੀ, ਸਿਰਫ ਚਾਰ ਸੌ ਨੜਿਨਵੇਂ ਰੁਪਏ।
ਹਾਂਜੀ, ਆ ਲਓ, ਕਰੋ ਚੈੱਕ, ਪਲਾਜੋ ਸੂਟ ਹੈ, ਫਰੋਕ ਸੂਟ ਦੇਖੋ, ਕਲੀਆਂ ਪਈਆਂ ਹੋਈਆਂ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਬਾਜ਼ਾਰ ਦਾ ਰੇਟ ਹੈਗਾ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ, ਠੀਕ ਹੈ ਜੀ। ਏਕੇ ਵਾਲਿਆਂ ਨੇ ਕਿੰਨੇ ਦੇਣਾ? ਸਾਈਜ਼ ਦਊਂਗਾ M L X L double X L, ਨਾਲ ਦਊਂਗਾ ਚੁੰਨੀ, ਨਾਲ ਦਊਂਗਾ ਪਲਾਜੋ। ਐ ਨਹੀਂ ਹੈਗਾ ਛੋਟੇ ਛੋਟੇ ਚੁੰਨੀਆਂ ਲਾਈਆਂ।
ਚੁੰਨੀਆਂ ਐ ਤਾਂ ਨਹੀਂ ਲੀਰਾਂ ਹੀ ਆ,
ਉਹ ਨਹੀਂ ਨਹੀਂ, ਚੁੰਨੀਆਂ ਤਾਂ ਸਾਡੀਆਂ ਪੰਜਾਬ ਦੀਆਂ ਸ਼ਾਨ ਹੈ, ਬੜੀਆਂ ਬੜੀਆਂ ਚੁੰਨੀਆਂ ਲਾਈਆਂ ਹੋਈਆਂ। ਆ ਲਓ, ਕਰ ਲਓ ਚੈੱਕ, ਫੁੱਲ ਸਾਈਜ਼ ਦੀਆਂ ਚੁੰਨੀਆਂ ਚਾਰ ਸੌ ਨੜਿਨਵੇਂ ਜੀ, ਓਨਲੀ ਚਾਰ ਸੌ ਨੜਿਨਵੇਂ ਰੁਪਏ।
ਸਿਰਫ ਚਾਰ ਸੌ ਨੜਿਨਵੇਂ ਰੁਪਏ।
ਕੋਈ ਦੋ ਸੌ ਨਹੀਂ, ਕੋਈ ਪੰਜ ਸੌ ਨਹੀਂ, ਸਿਰਫ
ਉਹ ਵਾਹ ਜੀ ਵਾਹ ਭਾਈ, ਤੁਸੀਂ ਤਾਂ ਪਤਾ ਨਹੀਂ ਕਿੱਥੇ ਕਿੱਥੇ ਦਾ ਰੇਟ ਖੋਜ ਕੇ ਲਿਆਂਦੇ। ਇਹ ਤਾਂ ਪੂਰੀ ਮੈਂ ਕਹਿੰਦਾ ਪੰਜਾਬ ਦੀ ਗਰੰਟੀ ਹੈ ਰੇਟ ਦੀ।
ਰੇਟ ਸਾਡੇ ਰਹੋਗੇ ਜਾਇਜ਼, ਚੀਜ਼ਾਂ ਰਹੋਗੀਆਂ ਵਧੀਆ, ਰੇਟ ਉਹੀ ਸਸਤੇ, ਚਾਰ ਸੌ ਨੜਿਨਵੇਂ ਰੁਪਏ ਓਨਲੀ। ਕਰੋ ਚੈੱਕ, ਡਿਜ਼ਾਈਨਿੰਗ ਹੈਗੀ ਫੁੱਲ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਜੀ, ਆਹ ਕਰੋ ਡਿਜ਼ਾਈਨ ਚੈੱਕ, ਫਰਾਕ ਸੂਟ ਆ ਪੂਰਾ ਅਨਾਰਕਲੀਆਂ ਵਾਲਾ, ਡਿਜ਼ਾਈਨਿੰਗ ਹੈਗੀ ਫੁੱਲ, ਪੂਰੀਆਂ ਕਲੀਆਂ ਪਈਆਂ ਵਿੱਚ। ਇਹ ਕਲੀਆਂ ਗਿਣ ਲਓ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਦੋਣੀ ਬਾਰਾਂ ਕਲੀਆਂ ਪਈਆਂ ਵੀਆਂ ਜੀ, ਬਾਰਾਂ ਕਲੀਆਂ ਪਾਈਆਂ ਜੀ ਏਕੇ ਵਾਲਿਆਂ ਨੇ।
ਅੱਠ ਜਾਂ ਨੌ ਲੱਗਦੀਆਂ ਤਾਂ ਭਾਜੀ। ਉਹ ਬਾਰਾਂ, ਨੌ ਵੀ ਨਹੀਂ, ਬਾਰਾਂ ਹੋ ਗਈਆਂ।
ਰੇਟ ਕੋਈ ਬਾਰਾਂ ਸੌ ਨਹੀਂ, ਕੋਈ ਤੇਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ।
ਉਹ ਵੀ ਸਿਰਫ ਚਾਰ ਸੌ ਨੜਿਨਵੇਂ ਰੁਪਏ ਦਾ।
ਨਾਲ ਹੈਗਾ ਪਲਾਜੋ, ਦੇਖ ਲਓ, ਖੁੱਲਾ ਡੁੱਲਾ ਸਾਈਜ਼ ਹੈ। ਕਈ ਭੈਣਾਂ ਦੇ ਕਈ ਭੈਣਾਂ ਦੇ ਥਾਈਜ਼ ਕੋਲ ਤੋਂ ਟਾਈਟ ਰਹਿ ਜਾਂਦਾ, ਇਸ ਕਰਕੇ ਸਾਈਜ਼ ਕਰਾਤੇ ਥੋੜੇ ਜਿਹੇ ਬੜੇ ਮੈਂ।
ਪਰ ਅੱਜ ਉਹਦੀ ਭਾਜੀ ਬਹੁਤ ਕੰਪਲੇਂਟ ਆਂਦੀ ਹੈ ਤੁਹਾਡੇ ਨਾਲ। ਮਿਆਨੀ ਵੀ ਪਈ ਵੀ ਭਾਜੀ।
ਹਾਂਜੀ ਹਾਂਜੀ, ਇਹ ਨਹੀਂ ਪਰ ਰੇਟ ਰਹੂੰਗਾ ਚਾਰ ਸੌ ਨੜਿਨਵੇਂ।
ਰੇਟ ਤੁਹਾਡਾ ਕੁਝ ਵੀ ਨਹੀਂ ਆ ਭਾਜੀ, ਇਹਦਾ ਮਿੱਟੀ ਬਰਾਬਰ ਆ ਤੁਹਾਡਾ ਰੇਟ।
ਮਾਲ ਦੇਣਾ ਸੋਨਾ, ਰੇਟ ਦੇਣਾ ਮਿੱਟੀ। ਆ ਲਓ, ਕਰ ਲਓ ਚੈੱਕ ਚੁੰਨੀ, ਦੁਪੱਟਾ ਦੇਖ ਲਓ ਕਿੱਡਾ ਬੜਾ।
ਦੁਪੱਟਾ ਵੀ ਭਾਜੀ ਤੁਹਾਡਾ ਲੰਬਾ ਬਹੁਤ ਆ। ਇਹਦਾ ਜੇ ਅਸੀਂ ਮਹਿੰਗੇ ਸੂਟਾਂ ਨਾਲ ਲੈ ਜਾਈਏ ਭਾਜੀ, ਉਹ ਤਾਂ ਉਹ ਤਾਂ ਵੀ ਨਾ ਹੋਵੇ।
ਚਾਰ ਸੌ ਨੜਿਨਵੇਂ, ਚਾਰ ਸੌ ਨੜਿਨਵੇਂ ਰੁਪਏ ਮੈਂ ਦਊਂਗਾ ਐਡਾ ਬੜਾ ਦੁਪੱਟਾ।
ਉਹ ਲੈਸ ਵੀ ਲੱਗੀ ਵੀ ਭਾਜੀ, ਐ ਨਹੀਂ ਕਿ ਵੀ ਸਿੱਧੀ ਕਟਿੰਗ ਵਾਲਾ ਕੰਮ ਹੈ ਸੌਖਾ, ਉਹ ਕੰਮ ਵੀ ਨਹੀਂ ਹੈਗਾ।
ਨਹੀਂ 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 ਨਹੀਂ, ਕੰਮ ਦੇਣਾ ਸਾਫ ਸੁਥਰਾ ਗਾਹਕਾਂ ਨੂੰ, ਰੱਬ ਵਰਗੇ ਗਾਹਕਾਂ ਦਾ ਆਪਾਂ ਕਰਨਾ ਫਾਇਦਾ, ਰੇਟ ਵੀ ਫਾਇਦੇ ਨਾਲ, ਚੀਜ਼ ਵਧੀਆ।
ਆਹ ਦਿਖਾਓ, ਹਾਂ, ਚਿੱਟੀ ਚਿੱਟੇ ਦੀ ਡਿਮਾਂਡ ਬਹੁਤ ਹੈ, ਚਿੱਟਾ ਹੋਵੇ ਕਿ ਕਾਲਾ ਹੋਵੇ ਤਾਂ ਰੇਟ ਉਨੀ ਚੱਕ ਦਿੰਦੇ ਲੋਕ।
ਆ ਲਓ, ਕਰੋ ਚੈੱਕ, ਕਿੰਨੇ ਦਾ? ਚਾਰ ਸੌ ਨੜਿਨਵੇਂ ਰੁਪਏ ਦਾ, ਠੀਕ।
ਇਹ ਵੀ ਚਾਰ ਸੌ ਨੜਿਨਵੇਂ ਦਊਂਗੇ
ਸਭ ਚਾਰ ਸੌ ਨੜਿਨਵੇਂ ਰੁਪਏ ਦਊਂਗਾ ਜੀ, ਸਭ ਚਾਰ ਸੌ ਨੜਿਨਵੇਂ ਰੁਪਏ।
ਤੁਸੀਂ, ਤਾਂ ਪੰਜਾਂ ਉਂਗਲਾਂ ਇੱਕ ਬਰਾਬਰ ਕਰਤੀਆਂ।
ਮੈਂ ਕਿਹਾ ਏਕੇ ਵਾਲੇ ਬਸ ਕਰਦੇ ਰਹਿੰਦੇ ਆ ਫਾਇਦੇ, ਏਕੇ ਵਾਲਿਆਂ ਨੇ ਕਰਨੇ ਕਿਆ ਹੈ ਫਾਇਦੇ।
ਇਸ ਹਿਸਾਬ ਨਾਲ ਤਾਂ ਭਾਈ ਤੁਹਾਡੇ ਪੇ ਕੋਈ ਬੰਦਾ ਆ ਜਾਵੇ ਕੱਪੜੇ ਖਰੀਦਣ, ਜਿਹੜੇ ਲੈਣੇ ਦਸ ਹਜ਼ਾਰ ਦੇ, ਉਹਦਾ ਤਾਂ ਤੁਸੀਂ ਪੰਜ ਛੇ ਹਜ਼ਾਰ ਰੁਪਏ ਮੈਂ ਸਾਰ ਦੂੰਗੇ।
ਆ ਲਓ। ਹਾਂਜੀ ਹਾਂਜੀ, ਅਹੀਂ ਅਹੀਂ ਆ ਲਓ, ਕਰ ਲਓ ਚੈੱਕ।
ਤੁਹਾਡੇ ਪੇ ਭੈਣਾਂ ਬਿਠਾ ਦੀਆਂ,
ਚਾਰ ਸੌ ਨੜਿਨਵੇਂ ਰੁਪਏ ਮੈਂ ਫਰਾਕ ਸੂਟ ਦੇਤਾ ਏਕੇ ਵਾਲਿਆਂ ਨੇ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ, ਜਦ ਤੱਕ ਪੈਸੇ ਮੁੱਕੇ ਨਾ ਉਹ ਨਾ ਉੱਠਦੇ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਠੀਕ ਹੈ ਜੀ।
ਤੁਸੀਂ ਵੈਰਾਈਟੀ ਇੰਨੀ ਹੈ,
ਮਾਲ ਆ ਗਿਆ ਫੁੱਲ। ਇੱਕ ਆ ਕੋਟ ਸੈੱਟ ਆਇਆ ਮੇਰੇ ਕੋਲ, ਕਿੰਨੇ ਦਾ?
ਜਿਹੜਾ ਬਾਜ਼ਾਰਾਂ ਵਿਕਦਾ ਬਾਰਾਂ ਸੌ ਨੱਬੇ, ਤੁਸੀਂ ਦੱਸੋ ਕਿਆ ਰੇਟ ਦੋਗੇ? ਅੱਠ ਸੌ, ਨੌ ਸੌ?
ਅੱਠ ਸੌ ਨਹੀਂ ਦਊਂਗਾ, ਨੌ ਸੌ ਨਹੀਂ ਦਊਂਗਾ। ਆ ਲੱਗੀ ਹੋਈ ਹੈ ਮੈਡਮ ਦੀ ਫੋਟੋ, ਪੈਰਿਸ ਵਾਲਾ ਡਿਜ਼ਾਈਨ ਹੈ, ਨਾਲ ਇੱਧਰ ਵੀ ਪੋਕਟਾਂ ਦੋ ਹੈ, ਸਾਈਡ ਤੇ ਵੀ ਪੋਕਟਾਂ ਦੋ ਹੈ।
ਉਹ ਭਾਜੀ ਜੇਬਾਂ ਫੋਰ ਪਾਕਟ ਵਾਲੀ। ਹਾਂ,
ਰੇਟ ਤੁਸੀਂ ਦੱਸ ਦਿਓ ਕਿੰਨਾ ਹੋਣਾ ਚਾਹੀਦਾ।
ਅੱਠ ਸੌ ਸੱਤ ਸੌ ਰੁਪਏ ਦਾ ਹੋਊਗਾ, ਚਾਰ ਸੌ ਰੁਪਏ ਦੀ ਕੱਲੀ ਲੋਅਰ ਆ।
ਨਹੀਂ ਨਹੀਂ ਨਹੀਂ, ਆਪਾਂ ਨੇ ਨਾ ਦੇਣਾ ਅੱਠ ਸੌ, ਨਾ ਦੇਣਾ ਸੱਤ ਸੌ, ਦੇਣਾ ਕਿੰਨਾ? ਦੋ ਸੌ ਨੜਿਨਵੇਂ ਰੁਪਏ ਓਨਲੀ।
ਭਾਜੀ ਇੰਨੇ ਦੀ ਕੱਲੀ ਟੀ-ਸ਼ਰਟ ਨਹੀਂ ਹੁੰਦੀ ਜਿੰਨੇ ਦਾ ਤੁਸੀਂ ਸੈੱਟ ਦੱਸ ਰਹੇ।
ਆਪਾਂ ਪੂਰਾ ਸੈੱਟ ਦੇਣਾ ਦੋ ਸੌ ਨੜਿਨਵੇਂ ਰੁਪਏ ਚ ਬਸ। ਇੱਕ ਇਹ ਤੋਂ ਬਾਅਦ ਆਪਣੇ
ਭਾਜੀ ਇੰਨਾ ਤੁਸੀਂ ਲੱਭਦੇ ਕਿੱਥੇ ਤੇ ਖਜ਼ਾਨਾ?
ਉਹ ਐਹੀ ਖਜ਼ਾਨਾ ਨਹੀਂ, ਬਸ ਆਪਾਂ ਰੱਬ ਵਰਗੇ ਗਾਹਕਾਂ ਦਾ ਕਰੀਦਾ ਇਹ ਫਾਇਦਾ। ਆ ਲਓ, ਕਰ ਲਓ ਚੈੱਕ। ਇੱਕ ਨੈਟ ਸੂਟ ਦੀ ਮੇਰੀਆਂ ਭੈਣਾਂ ਦੀ ਡਿਮਾਂਡ ਬਹੁਤ ਆ ਰਹੀ ਸੀ, ਨੈਟ ਸੂਟ।
ਹਾਂ, ਇਹਦਾ ਭਾਜੀ ਬਹੁਤ ਆ ਡਿਮਾਂਡ, ਪੁੱਛਦੀਆਂ ਕਮੈਂਟਾਂ ਦੇ ਵਿੱਚ, ਮੈਂ ਤੁਹਾਡੇ ਕਮੈਂਟ ਪੜ੍ਹੇ ਆ, ਮਾਲ ਹੈਗਾ ਜੀ ਨਿਬੜ ਗਿਆ।
ਮਾਲ ਹੋ ਗਿਆ ਰੀਸਟਾਕ, ਮਾਲ ਹੋ ਗਿਆ ਰੀਸਟਾਕ। ਐਤਕੀ ਕਰਤਾ ਰੇਟ ਇੱਕ ਸੌ ਤੀਹ ਰੁਪਏ। ਸਾਈਜ਼ ਮਿਲੂਗਾ M L X L double X L, ਠੀਕ ਹੈ ਜੀ। ਰੰਗ ਕਰ ਲਓ ਚੈੱਕ, ਪ੍ਰਿੰਟ ਕਰ ਲਓ ਚੈੱਕ। ਕਿੰਨੇ ਦਾ? ਇੱਕ ਸੌ ਤੀਹ ਰੁਪਏ ਦਾ। ਲੱਗੀ ਸੇਲ ਇੱਕ ਸੌ ਤੀਹ, ਇੱਕ ਸੌ ਤੀਹ, ਇੱਕ ਸੌ ਤੀਹ, ਇੱਕ ਸੌ ਤੀਹ, ਇੱਕ ਸੌ ਤੀਹ।
ਓਨਲੀ ਇੱਕ ਸੌ ਤੀਹ ਰੁਪਏ। ਇਹ ਵਾਲੇ ਭਾਜੀ ਤੁਹਾਡਾ ਵਿਕੇ ਬਹੁਤ ਆ।
ਹਾਂਜੀ ਹਾਂਜੀ, ਐਤਕੀ ਇਹਦੇ ਵਿੱਚ ਮੈਂ ਲਿਆਇਆ ਫਰਾਕਾਂ ਵੀ, ਉਹ ਵੀ ਕਰਤੀ ਆ ਕਿੰਨੇ ਦੀਆਂ?
ਇਹਦਾ ਇਹਦਾ ਇਹ ਤਾਂ ਭਾਈ ਤੁਰ
ਇੱਕ ਸੌ ਤੀਹ, ਓਨਲੀ ਇੱਕ ਸੌ ਤੀਹ।
ਇੱਕ ਸੌ ਤੀਹ ਰੁਪਏ ਫਰਾਕਾਂ ਵੀ,
ਹਾਂਜੀ ਹਾਂਜੀ, ਇੱਕ ਮੁੱਠਾ ਮੈਨੂੰ ਫੜਾਓ ਉਧਰ ਫਰਾਕਾਂ ਦਾ, ਤਾਂ ਕਿ ਮੈਂ ਭੈਣਾਂ ਨੂੰ ਦਿਖਾ ਦਵਾਂ।
ਉਹ ਫਰਾਕਾਂ ਵੀ ਜੀ ਇੱਕ ਸੌ ਤੀਹ ਰੁਪਏ।
ਆ ਲਓ, ਕਰ ਲਓ ਪ੍ਰਿੰਟ ਚੈੱਕ, ਦੇਖੋ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਆ। ਆ ਲਓ, ਕਿੰਨੇ ਦਾ? ਇੱਕ ਸੌ ਤੀਹ ਰੁਪਏ ਦਾ ਨੈਟ ਸੂਟ ਦੇਣਾ ਪੂਰਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਆ ਜਿਓ ਤੀਹ ਤਰੀਕ ਤੇ ਪਹਿਲਾਂ। ਕਈ ਭੈਣਾਂ ਕਹਿੰਦੀਆਂ ਲੇਟ ਲੇਟ ਵਾਲਾ ਕੰਮ ਏਕੇ ਵਾਲਿਆਂ ਕੋਲ ਹੈ ਨਹੀਂ, ਏਕੇ ਵਾਲਾ ਦਾ ਕੰਮ ਹੈਗਾ ਫਾਸਟ, ਨਾਲ ਦੀ ਨਾਲ। ਕੋਈ ਵੀ ਚੀਜ਼ ਭੈਣਾਂ ਨੇ ਪੁੱਛਣੀ ਹੈ, ਕੋਈ ਵੀ ਚੀਜ਼ ਭੈਣਾਂ ਨੇ ਪੁੱਛਣੀ ਹੈ, ਫੋਨ ਨੰਬਰ ਨੋਟ ਕਰ ਲਿਓ, ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ।
ਉਹ ਭਾਜੀ ਤੁਹਾਡੇ ਦੂਏ ਪੀਓ ਜਣੇ ਡਿਜ਼ਾਈਨ ਬਦਲੇ ਜਾਂਦੇ ਭਾਜੀ, ਕਿਆ ਗੱਲਾਂ ਤੁਹਾਡੀਆਂ ਦਾ।
ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਡਿਜ਼ਾਈਨਿੰਗ ਇੱਕ ਆਹ ਦੇਖ ਲਓ, ਫਰਾਕ ਵਾਲਾ ਸੂਟ ਹੈ, ਬਾਜ਼ਾਰ 'ਚ ਵਿਕ ਰਿਹਾ, ਸਾਰੇ ਰੰਗ ਦਊਂਗਾ, ਸਾਰੇ ਰੰਗ।
ਭਾਜੀ ਇਹਨਾਂ ਪੀਚ ਰੰਗ ਹੋਊਗਾ, ਪੀਚ ਰੰਗ, ਪੀਚ ਰੰਗ ਦੀ ਡਿਮਾਂਡ ਬਹੁਤ ਆ।
ਬਾਜ਼ਾਰ ਦਾ ਰੇਟ ਹੈਗਾ ਚਾਰ ਸੌ, ਪੰਜ ਸੌ, ਛੇ ਸੌ। ਏਕੇ ਵਾਲਿਆਂ ਨੇ ਦੇਣਾ ਕਿੰਨੇ ਦਾ? ਇੱਕ ਸੌ ਤੀਹ ਰੁਪਏ ਦਾ ਫਰਾਕ ਸੂਟ।
ਇਹ ਕੱਲੀ ਫਰੋਕ ਆ, ਪਜਾਮਾ ਵੀ ਨਾਲ ਆ।
ਉਹ ਨਹੀਂ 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 ਮੇਰੇ ਮਾਲਕੋ, ਪਜਾਮਾ ਨਾਲ ਦਊਂਗਾ ਰੱਖ ਕੇ, ਮੈਂ ਕਿਹੜਾ ਅਚਾਰ ਪਾਣਾ ਇਹਦਾ। ਆ ਲਓ, ਕਰੋ ਚੈੱਕ।
ਇਹਦਾ ਮਿਆਨੀ ਵੀ ਪਈ ਵੀ ਭਾਜੀ, ਦੇਖ ਲਓ।
ਹਾਂਜੀ, ਮਿਆਨੀਆਂ ਦਾ ਮੈਂ ਹਰ ਇੱਕ ਚੀਜ਼ ਮੈਂ ਪਵਾ ਕੇ ਹੀ ਰੱਖਦਾ ਜੀ, ਤੁਹਾਨੂੰ ਸੱਚੀ ਦੱਸਾਂ। ਆ ਲਓ, ਕਰੋ ਚੈੱਕ, ਇੱਕ ਸੌ ਤੀਹ ਰੁਪਏ ਦਾ ਫਰਾਕ ਸੂਟ। ਇਹਦੇ ਵੀ ਮਾਲ ਆ ਗਿਆ ਫੁੱਲ, ਠੀਕ ਹੈ ਨਾ ਜੀ। ਮਾਲ ਹੈਗਾ ਫੁੱਲ। ਵੀਡੀਓ ਨੂੰ ਕਰ ਲਿਓ ਸ਼ੇਅਰ, ਪੇਜ ਨੂੰ ਕਰ ਲਿਓ ਲਾਈਕ, ਕਮੈਂਟ, ਤਾਂ ਕਿ ਹਰ ਇੱਕ ਭੈਣ ਭਰਾ ਤੁਹਾਡਾ ਹੋ ਸਕੇ।
ਜਲਦੀ ਤੋਂ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਹੋਲਸੇਲ ਆਊਟਲੈਟ ਹੈ ਤੁਹਾਡਾ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ, ਆ ਲਓ, ਆ ਵੀ ਕਰ ਲਓ ਚੈੱਕ, ਇਹ ਵੀ ਦਊਂਗਾ ਇੱਕ ਸੌ ਤੀਹ ਰੁਪਏ। ਇੱਕ ਬਟਨਾਂ ਵਾਲਾ ਮਾਲ ਹੈ, ਬਟਨਾਂ ਵਾਲਾ, ਇਹਦੇ ਵਿੱਚ ਬਟਨਾਂ ਵਾਲਾ ਮਾਲ ਹੋਣਾ ਦੋ ਤਿੰਨ ਦਿਨ ਤੱਕ ਰੀਸਟਾਕ, ਉਹ ਹਜੇ ਖਤਮ ਹੋਇਆ ਵਾ, ਠੀਕ ਹੈ ਨਾ? ਜਿਹੜੇ ਭੈਣਾਂ ਨੇ ਉਹ ਲੈਣਾ, ਉਹ ਕਿਰਪਾ ਕਰਕੇ ਹਜੇ ਨਾ ਆਵਣ, ਉਹ ਮਾਲ ਹਜੇ ਹੈਗਾ ਖਤਮ।
ਜਿਸ ਦਿਨ ਵੀ ਆ ਜਾਊਗਾ, ਇੰਸਟਾਗ੍ਰਾਮ ਪਾ ਪੈ ਜਾਏਗਾ ਏਕੇ ਕਲੈਕਸ਼ਨ ਕੁਰਾਲੀ ਦੀ ਆਈਡੀ ਪਾ।
Instagram ਤੇ ਏਕੇ ਕਲੈਕਸ਼ਨ ਕੁਰਾਲੀ ਦੀ ਆਈਡੀ ਪਾ ਉਦਣ ਆਪਾਂ ਤੁਹਾਨੂੰ ਅਪਲੋਡ ਕਰ ਦਾਂਗੇ ਜਿੱਦਣ ਬਟਨ ਵਾਲਾ ਮਾਲ ਆ ਗਿਆ, ਠੀਕ ਹੈ ਨਾ ਜੀ? ਫਰੋਕ ਵਾਲਾ ਮਾਲ ਹੁਣ ਇਸ ਟਾਈਮ ਹਾਜ਼ਰ ਹੈ, ਰੇਟ ਹੈਗਾ ਇੱਕ ਸੌ ਤੀਹ, ਕੋਈ ਪੰਜ ਸੌ ਨਹੀਂ, ਕੋਈ ਚਾਰ ਸੌ ਨਹੀਂ, ਕੋਈ ਤਿੰਨ ਸੌ ਨਹੀਂ, ਇੱਕ ਸੌ ਤੀਹ ਰੁਪਏ ਸੇਲ ਲੱਗ ਗਈ ਹੈ। ਆ ਜਾਓ ਤੀਹ ਤਰੀਕ ਤੱਕ ਬਸ। ਵੀਡੀਓ ਨੂੰ ਕਰ ਦਿਓ ਸ਼ੇਅਰ, ਵੱਧ ਤੋਂ ਵੱਧ ਭੈਣਾਂ ਨੂੰ ਵੱਧ ਤੋਂ ਵੱਧ ਭੈਣਾਂ ਨੂੰ ਭੇਜ ਦਿਓ ਤਾਂ ਕਿ ਹਰ ਇੱਕ ਭੈਣ ਭਰਾ ਦਾ ਹੋ ਸਕੇ ਫਾਇਦਾ, ਠੀਕ ਹੈ ਜੀ?
ਜਲਦੀ ਤੋਂ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਆ ਜਾਓ ਜਲਦੀ ਜਲਦੀ। ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਵੇਟਿੰਗ ਦੇ ਵਿੱਚ ਹਾਜ਼ਰ ਹੈ ਏਕੇ ਕਲੈਕਸ਼ਨ ਕੁਰਾਲੀ।
ਆ ਜਾਓ।